ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਸਾਡੇ ਨਾਲ ਮੌਜੂਦ ਰਹਿਣਗੇ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ, ਵਿਧਾਨ ਸਭਾ ਹਲਕਾ ਜ਼ੀਰੇ ਤੋਂ। ਸੋ ਅੱਜ ਆਪਾਂ ਗੱਲਬਾਤ ਕਰਾਂਗੇ, ਮੁੱਦਾ ਕੀ ਹੋਊਗਾ ਵਿਧਾਨ ਸਭਾ ਹਲਕਾ ਜ਼ੀਰੇ ਦੀ। ਜੇਕਰ ਗੱਲ ਕਰਦੇ, ਪਿਛਲੇ ਦਿਨਾਂ 'ਚ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੜ੍ਹਾਂ ਦੇ ਨਾਲ। ਸਤਲੁਜ ਦਰਿਆ ਨੇ ਜਿਹੜਾ ਲਗਾਤਾਰ ਜਿਹੜਾ ਉਹ ਕਰੀਬ 1.5-2 ਮਹੀਨੇ ਜਿਹੜਾ ਆਪਣਾ ਵੱਡੇ ਪੱਧਰ ਤੇ ਨੁਕਸਾਨ ਹੋਏ। ਹਰੀਕੇ ਹੈੱਡਵਰਕਸ ਤੋਂ ਜੇਕਰ ਗੱਲ ਕਰਦੇ ਆ ਵਿਧਾਨ ਸਭਾ ਹਲਕਾ ਜ਼ੀਰੇ ਦੀ, ਤਾਂ ਮੱਲਾਂਵਾਲਾ ਖਾਸ ਤੱਕ ਕਾਫੀ ਜਿਹੜੇ ਪਿੰਡ ਕਰੀਬ 34-35 ਵਿਧਾਇਕ ਸਾਹਿਬ ਦੱਸ ਰਹੇ ਆ, ਵੱਡੇ ਪੱਧਰ ਤੇ ਨੁਕਸਾਨ ਹੋਇਆ। ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਭ ਤੋਂ ਪਹਿਲਾਂ ਮੈਂ ਆਪ ਜੀ ਦਾ, ਆਪ ਜੀ ਦੇ ਚੈਨਲ Sadi Dharti Sade Lok, ਉਹਨਾਂ ਦਾ ਮੈਂ ਆਪਣੇ ਵੱਲੋਂ ਪਾਤਸ਼ਾਹ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ।
ਸਰ, ਜਿਸ ਤਰ੍ਹਾਂ ਆਪਾਂ ਵਿਧਾਨ ਸਭਾ ਹਲਕੇ ਦੇ ਜ਼ੀਰੇ ਦੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਨੇ ਵੀ ਜਿਸ ਤਰ੍ਹਾਂ ਆਪਣਾ ਕੋਈ ਰੋਲ ਅਦਾ ਕੀਤਾ, ਜਿਸ ਤਰ੍ਹਾਂ ਦਾ ਵੀ ਕੀਤਾ ਹੈਗਾ, ਜਾਂ ਕਿਸ ਤਰ੍ਹਾਂ ਦਾ ਨੁਕਸਾਨ ਕਿਸ ਤਰ੍ਹਾਂ ਦੇ ਹੋਇਆ ਜੀ?
ਵੇਖੋ ਬਾਈ ਜੀ, ਇਸ ਤਰ੍ਹਾਂ ਮੈਂ ਆਪਦੀ ਜ਼ਿੰਦਗੀ 'ਚ 4-5 ਵਾਰ ਪਾਣੀ ਦੀ ਜਿਹੜੀ ਕਿ ਮਾਰ ਵੇਖੀ ਆ ਕਿਸਾਨਾਂ ਨੂੰ ਪੈਂਦੀ। ਪੰਜਵੀਂ ਵਾਰ 88 'ਚ, ਉਦੋਂ ਪਹਿਲਾਂ 93, 95, 97, ਇਸ ਤਰ੍ਹਾਂ ਕਰਕੇ ਬੜੀ ਵਾਰੀ। 88 'ਚ ਪਾਣੀ ਬਹੁਤ ਜ਼ਿਆਦਾ ਆਇਆ ਸੀ ਮਖੂ ਸ਼ਹਿਰ 'ਚ, 10-10 ਫੁੱਟ ਪਾਣੀ ਸੀ, ਪਰ ਉਸ ਟਾਈਮ ਨੁਕਸਾਨ ਘੱਟ ਹੋਇਆ ਸੀ ਲੋਕਾਂ ਦਾ। ਇਹਦੋਂ ਪਹਿਲਾਂ ਪਿਛਲੀ ਵਾਰੀ ਪਾਣੀ ਜ਼ਿਆਦਾ ਸੀ, ਪਰ ਕਈ ਵਾਰੀ ਪਾਣੀ ਜ਼ਿਆਦਾ ਹੁੰਦਾ ਤੇ ਨੁਕਸਾਨ ਘੱਟ। ਜਦੋਂ ਤਾਂ ਪਾਣੀ ਜ਼ਿਆਦਾ ਸੀ ਇਸ ਵਾਰੀ ਵੀ ਤੇ ਸਾਰਾ ਬਚਾ ਰਿਹਾ, ਤੇ ਜਦੋਂ ਪਾਣੀ ਜਾਂਦਾ ਜਾਂਦਾ ਥੋੜ੍ਹਾ ਰਹਿ ਗਿਆ ਪਾਣੀ, ਤੇ ਉਦੋਂ ਬਹੁਤ ਸਾਰੀਆਂ ਇੰਨੀਆਂ ਜ਼ਮੀਨਾਂ ਲੈ ਗਿਆ ਖਿੱਚ ਕੇ ਲੋਕੀ। ਫਸਲਾਂ ਤਾਂ ਜਾਣੀਆਂ ਹੀ ਜਾਣੀਆਂ ਸੀ, ਨਾਲ ਜ਼ਮੀਨਾਂ ਵੀ ਖਤਮ ਹੋ ਗਈਆਂ। ਕਿਸਾਨ ਸਾਡੇ ਹਿੰਦੁਸਤਾਨ ਦਾ ਧੁਰਾ ਵਾ। ਕਿਸਾਨ ਬਚੂਗਾ ਤੇ ਅਸੀਂ ਬਚਾਂਗੇ। ਕਿਸਾਨ ਜਿਹੜਾ ਵਾ ਉਹ ਸਾਰੇ ਹਿੰਦੁਸਤਾਨ ਦੇ ਲੋਕਾਂ ਦਾ ਢਿੱਡ ਭਰਦਾ। ਬਾਹਰ ਦੇ, ਇੱਥੋਂ ਤੱਕ ਬਾਹਰਲੇ ਲੋਕ ਵੀ ਇੱਥੋਂ ਰਾਸ਼ਨ ਪਹੁੰਚਦਾ ਕਈਆਂ ਸਟੇਟਾਂ, ਕਈਆਂ ਮੁਲਕਾਂ ਨੂੰ। ਬਹੁਤ ਵੱਡੀ ਕਿਸਾਨਾਂ ਦੀ ਦੇਣ ਹੈ, ਪਰ ਉਹ ਪਰਮਾਤਮਾ ਦੀ ਕਰੋਪੀ ਹੈ ਜਿਹੜੀ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਗਾ। ਬਹੁਤ ਜਿੰਨੀ ਵੀ ਅਸੀਂ ਮਦਦ ਕੀਤੀ, ਮੈਂ ਕਹਿੰਦਾ ਥੋੜ੍ਹੀ ਆ।
ਅਸੀਂ ਆਪਦੇ ਗਰੁੱਪ ਆਮ ਆਦਮੀ ਪਾਰਟੀ ਵੱਲੋਂ ਮੈਸੇਜ ਆਈ ਜਾਂਦੇ ਸੀ, ਵੱਧ ਤੋਂ ਵੱਧ ਇੰਝ ਕਰੋ, ਉਂਝ ਕਰੋ, ਉਵੇਂ ਉਵੇਂ ਅਸੀਂ ਨਾਲ ਆਪਦੇ ਜਿਹੜੇ ਸਰਪੰਚ ਸੀ ਉਹਨਾਂ ਤੋਂ ਸਹਿਯੋਗ ਲਿਆ। ਪਹਿਲਾਂ ਜਦੋਂ ਪਾਣੀ ਆਇਆ, ਕਦੇ ਰੋਜ਼ ਦੀਆਂ ਦੋ ਟਰਾਲੀਆਂ, ਚਾਰ ਟਰਾਲੀਆਂ ਭਰ ਕੇ ਤੂੜੀ ਦੀਆਂ, ਚੋਕਰ ਦੀਆਂ ਜਾਂ ਪਸ਼ੂਆਂ ਦੇ ਚਾਰੇ ਦੀਆਂ ਰੋਜ਼ ਲਿਜਾਂਦੇ ਸੀ।
ਠੀਕ ਹੈ।
ਪਰ ਇੱਕ ਦਿਨ ਇਹੋ ਜਿਹਾ ਆਇਆ ਵੀ ਮਨ ਵਿੱਚ ਥੋੜ੍ਹਾ ਜਿਹਾ ਇਸ ਤਰ੍ਹਾਂ ਮਨ ਸਮਝ ਆਈ ਵੀ ਇਹ ਦੋ ਦੋ ਟਰਾਲੀਆਂ ਨਾਲ ਬਣਦਾ ਕੁਛ ਨਹੀਂ ਗਾ, ਜਨਤਾ ਜ਼ਿਆਦੀ ਆ 35 ਪਿੰਡਾਂ ਦੇ ਵਿੱਚ, ਇਹ ਕਿਵੇਂ ਇੱਕੋ ਵਾਰੀ ਆਪਾਂ ਚੱਲੀਏ ਲੈ ਕੇ। ਮਾੜਾ ਜਿਹਾ ਮੈਸੇਜ ਪਾਇਆ ਅਤੇ ਉਹ ਅਸੀਂ ਟਾਈਮ ਦੱਸਤਾ ਵੀ ਇਸ ਦਿਨ ਆਪਾਂ ਤੁਰਨਾ ਵਾ ਅਤੇ ਆਪ ਜੇ ਤੁਸੀਂ ਮਦਦ ਕਰਨਾ ਚਾਹੁੰਦੇ ਜੇ ਤਾਂ ਆਓ ਆਪਾਂ ਰਲ ਮਿਲ ਕੇ ਚੱਲੀਏ।
ਹੂੰ।
285 ਟਰਾਲੀਆਂ ਬਾਈ ਜੀ ਮਿਹਣੇ ਦਿਖਾਉਂਦੀਆਂ ਵਾ, ਕਦੇ ਅੱਜ ਤੱਕ ਸਾਡੇ ਮੈਂ ਨਹੀਂ ਵੇਖੀਆਂ। 285 ਟਰਾਲੀਆਂ, ਕਿਸੇ 'ਚ ਤਾਂ ਗੱਠਾਂ ਅਚਾਰ ਜਿਹੜਾ ਕਹਿ ਦਿੰਦੇ ਆਪਾਂ ਪਸ਼ੂਆਂ ਵਾਸਤੇ, ਕਿਸੇ 'ਚ ਚੋਕਰ, ਕਿਸੇ 'ਚ ਤੂੜੀ, ਕਿਸੇ ਦੇ ਵਿੱਚ ਆਪਣੇ ਵਾਸਤੇ ਇਨਸਾਨਾਂ ਵਾਸਤੇ ਰਾਸ਼ਨ 25-25 ਕਿੱਲੋ ਦੇ ਪੈਕਟ ਬਣੇ ਹੋਏ ਸੀ, ਜਿਹਦੇ ਵਿੱਚ ਆਟਾ 10 ਕਿੱਲੋ, ਖੰਡ 5 ਕਿੱਲੋ, ਬਾਕੀ ਦਾਲਾਂ, ਸਾਬਣ, ਤੇਲ, ਕਈ ਕੁਛ ਉਹ ਇਸ ਤਰ੍ਹਾਂ ਪੈਕਟ ਦਿੱਤੇ।
ਠੀਕ ਹੈ। ਠੀਕ ਹੈ।
ਜੇ ਕੋਈ ਕਿਸੇ ਇਨਸਾਨ ਨੇ ਸਾਨੂੰ ਲਿਖਾਇਆ ਨਾ ਵੀ ਸਾਨੂੰ ਆਹ ਦਵਾਈ ਚਾਹੀਦੀ ਆ, ਅਸੀਂ ਉਹ ਵੀ ਲੈ ਕੇ ਦਿੱਤੀ।
ਠੀਕ ਹੈ ਜੀ।
ਜੋ ਮਦਦ ਮੰਗੀ ਉਹਨਾਂ ਨੂੰ ਕੀਤੀ। ਇੱਕ ਦਿਨ ਅਸੀਂ ਕੋਲੇ ਬੈਠਾ ਵਾ ਸਾਡੇ ਅਵਾਨ ਤੋਂ ਸਰਪੰਚ ਸਾਹਿਬ, ਅਤੇ ਅਸੀਂ ਇਹ ਪਾਣੀ 'ਚ ਵੜ ਗਏ ਅਤੇ ਪਾਣੀ ਅਗਾਂਹ ਜਾ ਕੇ ਬਹੁਤ ਡੂੰਘਾ ਸੀਗਾ।
ਹਾਂਜੀ।
ਪਾਣੀ ਇੰਨਾ ਇੰਨਾ ਆ ਗਿਆ ਅਤੇ ਉਹ ਐਂ ਸਾਨੂੰ ਸਾਡੇ ਪੈਰ ਨਾ ਥੱਲੇ ਲੱਗਣ ਅਤੇ ਸਾਨੂੰ ਐਂ ਲੱਗਾ ਸੀ ਇਹ ਪਾਣੀ ਰੋੜ੍ਹ ਕੇ ਲੈ ਜਾਣਾ ਸਾਨੂੰ ਇਹਨੇ। ਪਰ ਅਸੀਂ ਫਿਰ ਵੀ ਹੌਸਲਾ ਜਿਹਾ ਕਰਕੇ ਮਨ 'ਚ ਧਾਰ ਲਿਆ ਵੀ ਯਾਰ ਚੰਗੇ ਕੰਮ ਵਾਸਤੇ ਚੱਲੇ ਆ, ਜੇ ਰੁੜਦੇ ਤਾਂ ਰੁੜ ਜਾਂਗੇ, ਕੋਈ ਗੱਲ ਨਹੀਂ, ਵੇਖੀ ਜਾਊ। ਰੱਬ ਅੱਗੇ ਅਰਦਾਸ ਕੀਤੀ ਅਤੇ ਅਸੀਂ ਚਾਰੇ ਪੰਜੇ ਜਾਣੇ ਪਾਰ ਕੀਤਾ। ਮੇਰਾ ਖਿਆਲ ਉਹ ਵਾਹਵਾ ਕਾਫੀ ਲੰਬਾ ਸੀਗਾ ਪਾਣੀ ਦਾ ਸਫ਼ਰ, ਅਤੇ ਅਗਾਂਹ ਜਾ ਕੇ ਬੇੜੀ ਲੱਭਣ ਗਏ ਸੀ ਅਸੀਂ।
ਹੂੰ।
ਬੇੜੀ ਕੋਈ ਲੈ ਗਿਆ ਅਤੇ ਉਹ ਨਾ ਫੋਨ ਚੱਕਦਾ ਸੀ ਅਤੇ ਨਾ ਉਹ ਕਿਸੇ ਗੱਲ ਕੋਈ ਸਾਨੂੰ ਪਤਾ ਨਹੀਂ ਲੱਗਦਾ ਪਿਆ ਵੀ ਉਹ ਬੇੜੀ ਗਈ ਕਿੱਧਰ। ਉਹ ਬੇੜੀ ਲੱਭਣ ਦੇ ਵਾਸਤੇ ਅਸੀਂ ਉੱਧਰ ਚਲੇ ਗਏ। ਉੱਧਰ ਮਸਾਂ ਹੀ ਬਚਾਅ ਹੋਇਆ, ਚਲੋ ਅਸੀਂ ਬੇੜੀ ਲੱਭ ਲਿਆਂਦੀ। ਰਾਤ ਤੱਕ ਲੋਕਾਂ ਨੂੰ ਕੱਢਿਆ, ਲੋਕਾਂ ਨੂੰ ਹੋਕਾ ਦਿੰਦੇ ਰਹੇ, ਪਰ ਕਈ ਕੁਛ ਬੰਦੇ ਕਈ ਇਸ ਤਰ੍ਹਾਂ ਦੇ ਸੀ, ਉਹ ਕਹਿੰਦੇ ਅਸੀਂ ਤਾਂ ਨਿਕਲਣਾ ਹੀ ਨਹੀਂ, ਅਤੇ ਅਸੀਂ ਉਹਨਾਂ ਨੂੰ ਉੱਥੇ ਰਾਸ਼ਨ ਪਹੁੰਚਾਇਆ।
ਹੂੰ। ਹੂੰ।
ਉਹ ਵੀ ਅਸੀਂ ਹੁਣ ਵੀ ਅਸੀਂ ਉਹੀ ਸਕੀਮ ਲਾਈ ਆ ਵੀ ਰਾਸ਼ਨ ਲੈ ਕੇ ਜਾਣ ਦੀ। ਅਸੀਂ ਇਹਨਾਂ ਨੂੰ ਤਰੀਕ ਦੇਤੀ, 1 ਤਰੀਕ ਨੂੰ ਤੁਰਨਾ 10 ਵਜੇ ਸਜਾਦਾ ਪਾਲਸ 'ਚੋਂ ਆ ਇੱਕ ਨੂੰ।
1 ਨਵੰਬਰ ਨੂੰ ਜੀ। ਬਿਲਕੁਲ।
ਅਤੇ ਅਸੀਂ ਇਸ ਤਰ੍ਹਾਂ ਕਰਕੇ ਖਾਦ, ਬੀਜ ਅਤੇ ਤੇਲ ਤੇ ਸਾਰੀਆਂ ਹੀ ਹੱਲਾਂ, ਪਲਾਓ, ਤਵੀਆਂ, ਜੋ ਵੀ ਸੰਦ ਹੁੰਦਾ ਸਾਰੇ ਨਿੱਜੀ ਤੌਰ 'ਤੇ।
ਨਿੱਜੀ ਤੌਰ ਤੇ? ਨਿੱਜੀ ਤੌਰ ਤੇ ਕਿ ਸਰਕਾਰੀ? ਨਿੱਜੀ ਤੌਰ ਤੇ, ਠੀਕ।
ਇਹ ਅਸੀਂ ਆਪਦੇ ਸੱਜਣਾ ਮਿੱਤਰਾਂ ਨੂੰ ਨਾਲ ਲੈ ਕੇ ਇੰਨਾ ਕੁਛ ਲੈ ਕੇ ਚੱਲੇ ਹਾਂ।
ਠੀਕ ਹੈ।
ਸਾਰਿਆਂ ਨੇ ਮਦਦ ਕੀਤੀ ਆ। ਸਾਰੇ ਅਸੀਂ ਸੋਚਦੇ ਹਾਂ, ਜਿਹਦੇ ਵਿੱਚ ਵੀ ਇਨਸਾਨੀਅਤ ਹੈ ਬਾਈ ਜੀ, ਮਨ ਨੂੰ ਜ਼ਰੂਰ ਉਹਦਾ ਅੰਦਰੋਂ ਮਨ ਕਹਿੰਦਾ ਵੀ ਨਹੀਂ, ਕਿਸਾਨਾਂ ਦੀ ਮਦਦ ਕਰਨੀ ਚਾਹੀਦੀ।
ਠੀਕ।
ਉਹਨਾਂ ਸਾਰਿਆਂ ਨੇ, ਅਸੀਂ ਸਾਰੇ ਰਲ ਮਿਲ ਕੇ ਇਹ ਤਕਰੀਬਨ 200 ਦੇ ਕਰੀਬ ਹੋਊਗਾ ਡਰੰਮ ਤੇਲ ਦਾ,
ਹਾਂਜੀ।
ਨਾਲ ਹਰ ਇੱਕ ਤਰ੍ਹਾਂ ਦੇ ਟਰੈਕਟਰ ਦੇ ਸੰਦ, ਖਾਦ, ਦਵਾਈ ਵੀ, ਜੋ ਕੁਛ ਚਾਹੀਦਾ ਕਿਸੇ ਨੂੰ, ਉਹ ਅਸੀਂ ਲੈ ਕੇ ਚੱਲੇ ਹਾਂ 1 ਤਰੀਕ ਨੂੰ। ਜਿਹਨੂੰ ਕੋਈ ਚਾਹੀਦਾ ਅਸੀਂ ਦੇਵਾਂਗੇ।
ਠੀਕ ਸਰ, ਹਾਂਜੀ ਹਾਂਜੀ।
ਅਤੇ ਸਰਕਾਰ ਵੀ ਦੇਣ ਲੱਗੀ ਹੈ, ਸਰਕਾਰ ਨੇ ਵੀ ਕਹਿ ਦਿੱਤਾ ਵੀ ਅਸੀਂ ਬੀਜ ਦੇਵਾਂਗੇ।
ਹਾਂਜੀ।
ਸਰਕਾਰ ਵੀ ਬਹੁਤ ਮਦਦ ਕਰੀ ਜਾਂਦੀ ਹੈ ਇਹ, ਪਰ ਅਸੀਂ ਆਪਦੇ ਵੱਲੋਂ ਸਾਰਿਆਂ ਨੇ।
ਠੀਕ ਹੈ ਸਰ, ਹਾਂਜੀ ਹਾਂਜੀ। ਸਰ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਵੀ ਨੁਕਸਾਨ ਕਾਫੀ ਹੋ ਗਿਆ, ਉਸ ਤੋਂ ਬਾਅਦ ਜਿਹੜਾ ਕਰੀਬ 1.5-2 ਮਹੀਨੇ ਹੋ ਗਏ ਆ, ਪਾਣੀ ਜਿਹੜਾ ਲੱਥ ਗਿਆ, ਹੁਣ ਰਸਤੇ ਬਣ ਗਏ ਆ। ਉਸ ਤੋਂ ਬਾਅਦ ਜਿਹੜਾ ਲਗਾਤਾਰ ਨੁਕਸਾਨ ਸਾਨੂੰ ਦਿਸ ਵੀ ਰਿਹਾ ਹੈਗਾ, ਜਿਹਦੇ ਲਗਾਤਾਰ ਸਰਵੇ ਵੀ ਚੱਲ ਰਿਹਾ, punjab ਸਰਕਾਰ ਵੱਲੋਂ ਚੱਲ ਰਿਹਾ, ਜੋ ਹੋਰ ਬਹੁਤ ਨੇ ਸੰਸਥਾਵਾਂ, ਉਹਨਾਂ ਵੱਲੋਂ ਜਿਹੜੇ ਸਰਵੇ ਕਰਕੇ ਤੋਂ ਜਿਹੜਾ ਰਾਹਤ ਪਹੁੰਚਾਈ ਜਾ ਰਹੀ ਹੈ ਪਿੰਡਾਂ ਦੇ ਵਿੱਚ ਲੋੜਵੰਦ ਤੱਕ। ਤਾਂ ਸਰਕਾਰ ਦੀ ਜੇਕਰ ਗੱਲ ਕਰਦੇ ਹਾਂ, 20,000 ਪ੍ਰਤੀ ਏਕੜ ਦਾ ਮੁਆਵਜ਼ੇ ਦਾ ਕਿਹਾ ਸੀਗਾ, ਉਸ ਤੋਂ ਅੱਗੇ ਜਿਹੜਾ ਘਰਾਂ ਦਾ ਜਿਹੜਾ ਕੋਈ ਰਿਪੇਅਰ ਦਾ, ਮਕਾਨਾਂ ਦਾ ਸੀਗਾ, ਪਸ਼ੂ ਮਰਿਆਂ ਦਾ ਜਾਂ ਹੋਰ ਵੀ ਜਿਹੜਾ ਜਿਨਸੀ ਕੋਈ ਜਿਹੜਾ ਨੁਕਸਾਨ ਹੋਇਆ ਉਹਨਾਂ ਦਾ, ਤਾਂ ਉੱਥੇ ਸਰਕਾਰ ਕਿਸ ਕਿਸ ਤਰ੍ਹਾਂ ਦੇ ਉਪਰਾਲੇ ਕਰ ਰਹੀ?
ਬਾਈ ਜੀ, ਮੈਂ ਆਪ ਪਿਛਲੀ ਵਾਰੀ ਦੀ ਗੱਲ ਕਰ ਲਓ, ਉੱਥੇ ਇੱਕ ਸਕੂਲ ਹੈਗਾ ਵਾ, ਲਖਬੀਰ ਸਿੰਘ ਪ੍ਰਿੰਸੀਪਲ, ਹਾਂਜੀ, ਫੱਤੇ ਵਾਲੇ, ਉਹਨਾਂ ਦੇ ਸਕੂਲ 'ਚ ਮੈਂ ਪੈਸੇ ਵੰਡਦਾ ਰਿਹਾ।
ਹਾਂਜੀ। ਫਤਿਹ ਵਾਲੇ, ਫਤਿਹ ਵਾਲੇ, ਹਾਂਜੀ ਹਾਂਜੀ।
ਉਹਨਾਂ ਨੂੰ ਪੁੱਛ ਲਓ, ਮੱਝ ਦਾ 50,000 ਰੁਪਈਆ।
ਠੀਕ ਹੈ ਜੀ।
ਉੱਥੇ ਕੈਂਪ ਲਾਇਆ ਸੀ ਅਸੀਂ, ਮੈਡੀਕਲ ਕੈਂਪ, ਇਸ ਵਾਰੀ ਵੀ ਉੱਥੇ ਲਾਇਆ ਸੀ।
ਠੀਕ ਹੈ ਜੀ। ਪਿਛਲੇ ਪਿਛਲੇ ਹਾਂ, ਰਾਤ ਕੈਂਪ ਸੀਗਾ, ਬਿਲਕੁਲ।
ਹਾਂਜੀ, ਰਾਤ ਕੈਂਪ ਲਾਇਆ ਸੀ। ਉੱਥੇ ਜਿੰਨੀ ਜਨਤਾ ਆਈ, ਸਭ ਨੂੰ ਖੁੱਲ੍ਹੀਆਂ ਛੁੱਟੀਆਂ ਵੀ ਆ ਜਾਓ ਭਾਈ, ਅਤੇ 50-60 ਕਮਰੇ ਸਾਰੇ ਭਰ ਗਏ।
ਹਾਂਜੀ ਹਾਂਜੀ।
ਉਹਨਾਂ ਨੂੰ ਲਾਈਟ ਵੀ ਉੱਥੇ ਵਾਧੂ ਸੀ ਮਾਲਕ ਦੀ ਕਿਰਪਾ ਨਾਲ, ਰਾਸ਼ਨ ਵੀ ਉਹਨਾਂ ਨੂੰ ਪਕਾ ਕੇ ਲੰਗਰ ਪਾਣੀ ਵੀ ਦੇਈਦਾ ਸੀਗਾ,
ਹੂੰ।
ਅਤੇ ਹਰ ਚੀਜ਼ ਅਸੀਂ ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਾਉਂਦੇ ਸੀ।
ਹਾਂਜੀ।
ਇਸੇ ਤਰ੍ਹਾਂ ਹੀ ਇਸ ਵਾਰੀ ਵੀ ਉੱਥੇ ਹਰ ਇੱਕ ਚੀਜ਼ ਇਨਸਾਨ ਨੂੰ ਜੋ ਮੂੰਹੋਂ ਮੰਗਿਆ, ਦਵਾਈਆਂ ਮੰਗੀਆਂ ਕਿਸੇ ਨੇ, ਕੱਪੜੇ ਲੀੜੇ ਮੰਗੇ ਕਿਸੇ ਨੇ, ਕੋਈ ਜੁੱਤੀ ਮੰਗ, ਜੋ ਲੋਕੀ ਉੱਥੇ ਤਾਂ ਛੱਡ ਕੇ ਸਾਰਾ ਕੁਛ ਭੱਜ ਕੇ ਨਿਕਲੇ ਬਾਹਰ, ਅਤੇ ਉਹਨਾਂ ਨੂੰ ਜੋ ਚਾਹੀਦਾ ਸੀ। ਫਿਰ ਅਸੀਂ ਮਨ ਬਹੁਤ ਦੁਖਿਆ ਵੈਸੇ ਵੀ ਵੇਖ ਕੇ ਕਈ ਬੰਦੇ ਉੱਥੇ ਰੋਟੀਆਂ ਸੇਕਦੇ ਰਹੇ।
ਹੂੰ।
ਬਾਈ ਜੀ, ਮੇਰੇ ਕੋਲ ਸਾਰੀਆਂ ਵੀਡੀਓ ਆਈਆਂ, ਜਿਹੜੇ ਬੰਦੇ ਸਾਨੂੰ ਕਹਿੰਦੇ ਨਾ, ਕਈ ਵਾਰੀ ਟੀਵੀ 'ਤੇ ਮੈਂ ਸੁਣਦਾ ਜਾਂ ਇੱਥੇ WhatsApp 'ਤੇ ਜੀ, ਇਹਨਾਂ ਨੇ ਵਿਤਕਰਾ ਕੀਤਾ।
ਹੂੰ।
ਮੈਂ ਕਹਿੰਦਾ ਮੈਂ ਸਾਬਤ ਕਰ ਦੇਣਾ ਕਿੰਨੇ ਬੰਦੇ ਜਿਨ੍ਹਾਂ ਨੇ ਮੰਗਿਆ ਵੀ ਨਹੀਂ ਸੀ, ਅਸੀਂ ਆਵਾਜ਼ ਮਾਰ ਕੇ ਆ ਜਾਓ ਭਰਾਓ, ਤੁਸੀਂ ਸਾਨੂੰ ਪਤਾ ਤੁਸੀਂ ਕਾਂਗਰਸੀ ਜੇ, ਤੁਸੀਂ ਅਕਾਲੀ ਦਲ ਦੇ ਜੇ, ਪਰ ਸਾਨੂੰ ਦੱਸੋ ਕੀ ਚੀਜ਼ ਚਾਹੀਦੀ ਆ।
ਠੀਕ ਠੀਕ
ਕਹਿੰਦੇ ਸਾਨੂੰ 5 ਚੋਕਰ ਦੀਆਂ ਬੋਰੀਆਂ ਦੇ ਦਿਓ।
ਠੀਕ
5 ਛੱਡ ਕੇ ਮੈਂ 25 ਦਿੱਤੀਆਂ।
ਠੀਕ ਹੈ।
ਓਨਾ ਚਿਰ ਨੂੰ ਹੋਰ 5 ਆ ਗਏ 10, ਮੈਂ ਉਹਨਾਂ ਨੂੰ ਵੀ, ਮੈਂ ਸਾਰਿਆਂ ਨੂੰ ਜਿੰਨੇ ਵੀ ਗਿਣ ਕੇ ਨਾ ਸਾਰਿਆਂ ਨੂੰ 2-2 ਬੋਰੀਆਂ ਦੇ ਦਿੱਤੀਆਂ।
ਠੀਕ
ਅਤੇ ਮੰਗੀਆਂ ਉਹਨਾਂ ਨੇ ਸਿਰਫ 5 ਸੀ ਪਹਿਲਾਂ।
ਠੀਕ ਹੈ।
ਬਾਈ ਜੀ ਕੋਈ ਬੰਦਾ ਇੱਕ ਨਹੀਂ, ਮੈਂ ਬੜੇ ਬੰਦੇ ਸਾਬਤ ਕਰ ਦੂੰਗਾ, ਵੀਡੀਓ ਵੀ ਸਭ ਦੀਆਂ ਹੈਗੀਆਂ। ਪਰ ਕਈ ਬੰਦੇ ਸਾਡੇ ਜਿਹੜੇ ਰੋਟੀਆਂ ਸੇਕਦੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਜਿਹੜੀ ਕਿ ਇਹ ਗੱਲ ਕਹਿੰਦੇ ਆ ਨਾ ਵੀ ਯਾਰ ਉਹਨਾਂ ਨੇ ਤਾਂ ਕਿਸੇ ਨੂੰ ਆਪਦੇ ਬੰਦਿਆਂ ਨੂੰ ਦੇਈ ਗਏ ਆ। ਆਪਦੇ ਬੰਦਿਆਂ ਨੂੰ ਨਹੀਂ, ਮੈਂ ਉੱਥੇ ਆਵਾਜ਼ ਦਿੰਦਾ ਹੁੰਦਾ ਸੀ, ਕੋਈ ਸਵਾਲ ਨਹੀਂ ਅਕਾਲੀ ਕਾਂਗਰਸ ਦਾ, ਆ ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ। ਇਹੋ ਜਿਹੇ ਮੁਸੀਬਤ ਦੇ ਵਿੱਚ ਸਾਡਾ ਫਰਜ਼ ਬਣਦਾ ਹਰ ਇਨਸਾਨ ਦੀ ਮਦਦ ਕਰਨੀ, ਨਾ ਕਿ ਅਸੀਂ ਵਿਤਕਰਾ ਕਰਨਾ, ਅਤੇ ਨਾ ਕੀਤਾ ਵਾ, ਅਸੀਂ ਸਭ ਦੀ ਮਦਦ ਕੀਤੀ ਆ।
ਠੀਕ ਹੈ ਸਰ।
ਅਤੇ ਮੈਂ ਇਸ ਵਾਰੀ ਵੀ ਸਾਰੇ ਭਰਾਵਾਂ ਨੂੰ ਜਿਨ੍ਹਾਂ ਨੇ ਵੀ ਮਦਦ ਕੀਤੀ ਸਾਰਿਆਂ ਦਾ ਧੰਨਵਾਦ ਕਰਦਾ ਤਹਿ ਦਿਲੋਂ, ਆਪਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਉਹਦਾ ਧੰਨਵਾਦ। ਸਾਰੇ ਭਰਾ ਜਿਹੜੇ ਕਿ ਮਦਦ ਕਰ ਰਹੇ ਨੇ, ਤਕਰੀਬਨ 600-700 ਦੇ ਕਰੀਬ ਟਰੈਕਟਰ ਹੋ ਕੇ ਚੱਲ ਕਰੀਬ ਜਿਹੜਾ ਲੈ ਕੇ ਜਾ ਰਹੇ ਆ, ਖਾਦ, ਦਵਾਈ, ਹਰ ਚੀਜ਼।
ਠੀਕ ਹੈ।
ਉਮੀਦ ਆ ਵੀ ਇੰਨਾ ਹੋ ਜਾਣਾ ਵਾ, ਅਤੇ 500 ਦੇ ਕਰੀਬ ਤਾਂ ਹੋ ਹੀ ਗਿਆ ਨਾ। ਬਾਕੀਆਂ ਨੇ ਵੀ ਸਾਨੂੰ ਹੋਰ ਆਣ ਕੇ ਲਿਖਾਈ ਜਾਂਦੇ ਵੀ ਅਸੀਂ ਆਹ ਲਿਜਾਵਾਂਗੇ, ਅਸੀਂ ਉਹ ਲਿਜਾਵਾਂਗੇ, ਅਤੇ ਇਸ ਕਰਕੇ ਇਹ ਸਭ ਉਸ ਮਾਲਕ ਦਾ ਵਾ।
ਠੀਕ।
ਅਤੇ ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਹੋਇਆ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਤੋਂ ਇਹੋ ਜਿਹੀ ਮੁਸੀਬਤ ਨਾ ਆਵੇ ਸਾਡੇ ਸੂਬੇ 'ਚ, ਸਾਡੇ ਦੇਸ਼ ਵਿੱਚ।
ਠੀਕ ਹੈ।
ਇਹ ਕਿਸਾਨ ਖੁਸ਼ਹਾਲ ਹੋਣਗੇ ਅਤੇ ਅਸੀਂ ਵੀ ਖੁਸ਼ਹਾਲ ਹਾਂ। ਇਹਨਾਂ ਵਾਹਿਗੁਰੂ ਮਿਹਰ ਭਰਿਆ ਹੱਥ ਰੱਖੀ, ਚੜ੍ਹਦੀ ਕਲਾ 'ਚ ਕਰੀ। ਇਹਨਾਂ ਸਾਰੇ ਭਰਾਵਾਂ ਦਾ ਜਿਹੜੇ ਦਾਨੀ ਸੱਜਣ ਨੇ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਨਾਲ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ ਜੀ, ਵਿਧਾਨ ਸਭਾ ਹਲਕਾ ਜ਼ੀਰੇ ਤੋਂ, ਜਿਨ੍ਹਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਵਿਧਾਨ ਸਭਾ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਸਰਕਾਰ ਵੱਲੋਂ ਉਪਰਾਲੇ ਚੱਲ ਰਹੇ ਹੈਗੇ, ਕਿਸ ਤਰ੍ਹਾਂ ਦਾ ਨੁਕਸਾਨ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਉਪਰਾਲੇ ਕੀਤੇ ਜਾਣੇ ਆਮ ਆਦਮੀ ਪਾਰਟੀ ਦੁਆਰਾ। ਤਾਂ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਸਾਡਾ ਜਿਹੜਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।